ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਅੱਜ?
ਮਾਮਲਾ ਇਹ ਆ ਜੀ, ਮੇਰਾ ਲੜਕਾ ਸੁਖਵੀਰ ਸਿੰਘ ਜੋ ਅ, ਕੰਮ ਕਰਦਾ ਸੀ ਸ਼ੈਲਰ ਦੇ ਵਿੱਚ, ਉਹ ਮੈਨੂੰ ਛੇ ਕੁ ਵਜੇ ਸੁਨੇਹਾ ਮਿਲਿਆ। ਉਹਦੇ ਸ਼ੈਲਰ ਦੇ ਬੰਦੇ ਆਏ, ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬੰਟੀ ਦੇ ਸੱਟ ਲੱਗ ਗਈ ਆ, ਵੀ ਉਹਨੂੰ ਗਾਂਧੀ ਹਸਪਤਾਲ ਭੇਜਿਆ ਅਤੇ ਗਾਂਧੀ ਹਸਪਤਾਲ ਭੇਜਿਆ ਅਤੇ ਉਹ ਮੰਨ ਲਓ ਚਲੋ ਮੇਰੇ ਨਾਲ। ਮੈਂ ਉਹਨਾਂ ਦੇ ਨਾਲ ਆਇਆ ਅਤੇ ਜਦੋਂ ਆਇਆ ਅਤੇ ਆ ਕੇ ਦੇਖਿਆ ਤਾਂ ਉਹ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਸੀ ਅਤੇ ਉਹਨੂੰ ਪੁੱਛਦੇ ਰਹੇ ਵੀ ਕਿੱਥੇ ਆ, ਉਹਨੇ ਇਸ਼ਾਰਾ ਕਰਕੇ ਕਹਿੰਦੇ ਆਹ ਆ। ਉਹਦੇ ਗੱਡੀ ਦੇ ਵਿੱਚ ਦੇਖਿਆ, ਚਿੱਟਾ ਕੱਪੜਾ ਪਾਇਆ ਹੋਇਆ ਸੀ, ਜਦੋਂ ਦੇਖਿਆ ਤਾਂ ਉਹ ਡੈੱਡ ਸੀਗਾ। ਹਸਪਤਾਲ ਦੇ ਬਾਹਰ ਹੀ ਬਾਹਰ, ਗਾਂਧੀ ਹਸਪਤਾਲ ਦੇ ਬਾਹਰ ਹੀ ਉਹ ਪਈ ਸੀ ਗੱਡੀ। ਆਪ ਉਹ ਭੱਜ ਗਏ ਸਾਰੇ, ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਏ। ਸਾਡੇ ਹੌਲੀ ਹੌਲੀ ਕਰਦੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ, ਭਾਈਚਾਰਾ ਇਕੱਠਾ ਹੋ ਗਿਆ। ਅਤੇ ਇਹ ਇੱਕ ਜਿਹੜਾ ਘੁੰਮਣ ਆ, ਘੁੰਮਣ ਦਾ ਸ਼ੈਲਰ ਆ, ਸਾਡੇ ਪਿੰਡ ਵੀ ਆ, ਹੋਰ ਵੀ ਤਿੰਨ ਚਾਰ ਸ਼ੈਲਰ ਆ।
ਕਾਹਦਾ ਸੈਲਰ ਹੈ ਜੀ ਘੁੰਮਣ ਦਾ?
ਇਹ ਚੌਲ ਕੱਢਣ ਦਾ ਰਾਈਸ ਮਿਲ ਆ।
ਹਾਂਜੀ।
ਅਤੇ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਅ, ਦਸਾਂਝੀ ਸ਼ੈਲਰ 'ਤੇ ਕੰਮ ਕਰਦਾ ਸੀ।
ਹਾਂਜੀ।
ਹੁਣ ਸਾਨੂੰ ਇਹ ਪਤਾ ਨਹੀਂ ਵੀ ਦਸਾਂਝੀ ਸ਼ੈਲਰ 'ਤੇ ਹੋਇਆ ਜਾਂ ਕਿੱਥੇ ਹੋਇਆ, ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ, ਨਾ ਸ਼ੈਲਰ ਮਾਲਕ ਅਜੇ ਤੱਕ ਆਇਆ, ਨਾ ਉਹ ਬੰਦੇ ਆਏ ਆ।
ਅੱਛਾ ਜੀ।
ਉਹ ਸਾਰੇ ਭੱਜ ਗਏ, ਗੱਡੀ ਵੀ ਉੱਥੇ ਛੱਡ ਕੇ ਭੱਜ ਗਏ।
ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ?
ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ, ਅੱਧੇ ਘੰਟੇ ਬਾਅਦ ਆਏ ਉਹ ਬੰਦੇ। ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰਿਸ਼ਤੇਦਾਰ ਸੀ, ਉਹਦਾ ਆਪਰੇਸ਼ਨ ਸੀ, ਉਹਨਾਂ ਨੂੰ ਪੁਲਿਸ, ਸਿਟੀ ਪੁਲਿਸ ਫਗਵਾੜਾ ਲੈ ਗਈ ਆ। ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ, ਉਹ ਗੱਡੀ ਵੀ ਲੈ ਗਈ ਆ। ਅਤੇ ਸਾ ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਜੇ ਉਹਦੀ ਡੈੱਡ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ।
ਸੱਟਾਂ ਮਾਰੀਆਂ ਗਈਆਂ।
ਹਾਂ, ਸੱਟਾਂ ਮਾਰੀਆਂ ਗਈਆਂ, ਸਿਰ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ, ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ, ਕਿੱਦਾਂ ਨਹੀਂ ਹੋਈ।
ਅਤੇ ਕਾਕਾ ਕਿੰਨੇ ਕੁ ਸਾਲ ਦਾ ਸੀ ਤੁਹਾਡਾ ਜੀ ਇਹ?
ਇਹ ਪੰਤਾਲੀ ਕੁ ਸਾਲ ਦੀ ਉਮਰ ਆ ਜੀ ਇਹਦੀ।
ਸ਼ਾਦੀਸ਼ੁਦਾ ਜੀ?
ਹਾਂਜੀ, ਤਿੰਨ ਬੱਚੇ ਆ, ਦੋ ਦੋ ਬੇਟੇ ਆ, ਇੱਕ ਬੇਟੀ ਆ।
ਹਾਂ ਸਰ, ਕੀ ਮਾਮਲਾ ਹੈ ਕਿਹੜਾ ਵਿਅਕਤੀ ਲੈ ਕੇ ਆਏ?
ਇੱਕ ਟੈਲੀਫੋਨ ਆਇਆ ਸੀ ਮੈਨੂੰ ਵੀ ਗਾਂਧੀ ਹਸਪੀਟਲ ਦੇ ਸਾਹਮਣੇ ਇੱਕ ਕਾਰ ਦੇ ਵਿੱਚ ਬੰਦਾ ਜ਼ਖਮੀ ਹੋ ਕੇ ਆਇਆ ਆ। ਜਦੋਂ ਮੈਂ ਉੱਥੇ ਗਿਆ ਤਾਂ ਬੰਦਾ ਜ਼ਖਮੀ ਹਾਲਤ ਦੇ ਵਿੱਚ ਸੀ। ਇਹ ਨਹੀਂ ਪਤਾ ਲੱਗਾ ਵੀ ਉਹ ਡੈੱਡ ਹੋਈ ਜਾਂ ਨਹੀਂ ਹੋਇਆ। ਉਹਨੂੰ ਲੈ ਕੇ ਆਪਾਂ ਸਿਵਲ ਹਸਪਤਾਲ ਤੋਂ ਸਿਵਲ ਹਸਪਤਾਲ ਲੈ ਕੇ ਆਂਦਾ ਆ ਅਤੇ ਜਿੱਥੇ ਡਾਕਟਰ ਸਾਹਿਬ ਨੇ ਉਹਨੂੰ ਚੈੱਕ ਕੀਤਾ ਤਾਂ ਉਹ ਮ੍ਰਿਤਕ ਕਰਾਰ ਦਿੱਤਾ ਗਿਆ। ਤਾਂ ਉਹਦਾ ਨਾਂ ਹੈਗਾ ਆ ਲੜਕੇ ਦਾ ਮ੍ਰਿਤਕ ਦਾ Sukhbir Singh alias Bitti, son of Ram Lal, ਵਾਸੀ ਖਲਵਾੜਾ ਪਿੰਡ ਦਾ ਆ।
ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕੀ ਕਾਰਨ ਕੀ ਐਕਸੀਡੈਂਟ, ਪਤਾ ਕੁਛ ਕਾਹਦੇ ਨਾਲ ਹੋਇਆ ਕੀ ਆ?
ਅਜੇ ਤਾਂ ਇਹਦੇ ਬਾਰੇ ਕੋਈ ਕਾਰਨ ਦਾ ਪਤਾ ਨਹੀਂ ਲੱਗਾ।
ਹੂੰ।
ਇੰਨਾ ਪਤਾ ਲੱਗਾ ਵੀ ਸੈਲਰ ਆਪਣੇ ਦਸਾਂਝਾ ਪਿੰਡ ਦੇ ਵਿੱਚ ਉੱਥੇ ਉਹਦੇ ਸੱਟ ਚੋਟ ਲੱਗੀ ਆ ਕੋਈ, ਇਸ ਕਰਕੇ ਉਹਦੇ ਜਿਹੜੇ ਵੀ ਹੈਗਾ ਇਹਦਾ ਜੋ ਵੀ ਗੱਲਬਾਤ ਹੋਈ ਉਹ ਤੋਂ ਬਾਅਦ ਪੋਸਟਮਾਰਟਮ ਤੋਂ ਪਤਾ ਲੱਗ ਜਾਊ।
ਇਹ ਮਤਲਬ ਇਹ ਸੈਲਰ 'ਚ ਡਿੱਗਣ ਕਰਕੇ ਮੌਤ ਹੋ ਗਈ ਲੱਗਦਾ ਕੋਈ?
ਅਜੇ ਕੋ ਹਜੇ ਤਾਂ ਕੋਈ ਗੱਲਬਾਤ ਕੋਈ ਬਿਆਨ ਹਜੇ ਹੋਏ ਨਹੀਂ ਸਾਡੇ ਕੋਲੋਂ।
ਹੂੰ ਹੂੰ।
ਜਦੋਂ ਬਿਆਨ ਤੋਂ ਆਏ ਤਾਂ ਫਿਰ ਦੱਸਾਂ। ਸਾਡੀ ਚੌਂਕੀ ਦਸਾਂਝਾ ਕਲਾਂ ਦਾ ਆ ਕੇਸ, ਉਹਨਾਂ ਨੂੰ ਆਪਾਂ ਫੋਨ ਕਰ ਦਿੱਤਾ, ਉਹ ਅਫਸਰ ਆ ਰਹੇ ਆ, ਜੋ ਵੀ ਕਾਰਵਾਈ ਕਰਨਗੇ ਉਹ ਕਰਨਗੇ।